ਬਈ ਆਹ ਕੀ ਚੀਜ਼ ਆ? ਪਾਲਕੀ ਆ, ਪਾਲਕੀ ਸਾਹਿਬ। ਦੇਖੋ ਕਿਸ ਤਰ੍ਹਾਂ ਦੀ ਪਾਲਕੀ ਸੀ ਪਹਿਲਾਂ। ਸ਼ਹੀਦ ਬਾਬਾ ਦੀਪ ਸਿੰਘ ਨੇ ਉਸ ਇਤਿਹਾਸਿਕ ਬੇਰੀ ਤੇ ਪੜ੍ਹ ਸਕਦੇ ਹੋ ਤੁਸੀਂ ਇਤਿਹਾਸ।
ਜੀ ਗੇਟ।
ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਤੇ ਬਣੇ ਰਹੋ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖੋ। ਦਵਾ ਦਵ ਜਿਹੜਾ ਮੈਂ ਕੰਮ ਨਿਬੇੜ ਰਿਹਾ ਸਾਰਾ ਸਮਾਨ, ਲੀੜਾਂ ਨੂੰ ਥੋੜ੍ਹੀ ਧੁੱਪ ਹੀ ਲਵਾਉਣੀ ਹੁੰਦੀ ਆ, ਹੋਰ ਤਾਂ ਜ਼ਿਆਦਾ ਐਡਾ ਕੋਈ ਖਾਸ ਕੰਮ ਹੈ ਨਹੀਂ। ਪੈਸੇ ਵੀ ਜਿਹੜੇ ਚੱਕ ਲਏ ਤੇ ਜਾਣ ਕਿੱਥੇ ਲੱਗਿਆ ਅੱਜ ਆਪਾਂ ਸਾਰਾ ਕੁਝ ਦੱਸਦਾ, ਬਸ ਥੋੜ੍ਹਾ ਜਿਹਾ ਵੇਟ ਕਰੋ, ਪੱਗ ਸੈੱਟ ਕਰ ਲਈਏ। ਹਾਂ ਚੱਕੋ ਬਈ, ਉੱਤੋਂ ਵੀ ਸੈੱਟ ਆ ਕਹਿੰਦੇ, ਉੱਤੋਂ ਦੇਖ ਲਈਏ ਕੀ ਮਾਹੌਲ ਆ ਉੱਤੋਂ। ਸਹੀ ਆ, ਸਹੀ ਆ, ਸੈੱਟ ਆ। ਤੇ ਅੱਜ ਆਪਾਂ ਉਸ ਥਾਂ ਤੇ ਜਾਣ ਵਾਲੇ ਆ, ਅੰਦਰ ਜਾ ਕੇ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਐਦਾਂ ਦੇ ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ। ਅੱਜ ਆਪਾਂ ਜਾਣ ਕਿੱਥੇ ਲੱਗਿਆ ਤੁਹਾਨੂੰ ਸਾਰਾ ਕੁਝ ਦੱਸਦੇ ਆ, ਥੋੜ੍ਹਾ ਜਿਹਾ ਵੇਟ ਕਰੋ ਬਸ। ਚਲੋ ਦੱਸ ਹੀ ਦਿੰਦੇ ਹਾਂ। ਅੱਜ ਆਪਾਂ ਜਾਣ ਲੱਗਿਆ, ਅੱਜ ਦਿਨ ਬੁੱਧਵਾਰ ਹੈਗਾ ਤੇ ਤਲਵੰਡੀ 'ਚ ਬੁੱਧਵਾਰ ਨੂੰ ਇੱਕ ਤਾਂ ਟਰੈਕਟਰ ਦਾ ਮੇਲਾ ਲੱਗਦਾ। ਟਰੈਕਟਰ ਮੇਲਾ ਬਹੁਤ ਜ਼ਿਆਦਾ, ਘੱਟੋ ਘੱਟ ਸੌ ਕਿੱਲੇ 'ਚ ਟਰੈਕਟਰ ਮੇਲਾ ਲੱਗਦਾ, ਉਹ ਵੀ ਆਪ ਤੁਹਾਨੂੰ ਦਿਖਾਵਾਂਗੇ। ਉਸ ਤੋਂ ਸਭ ਤੋਂ ਜ਼ਰੂਰੀ ਗੱਲ, ਆਪਾਂ ਜਾ ਰਹੇ ਹਾਂ ਉਸ ਥਾਂ 'ਤੇ ਜਿਸ ਜਿਸ ਥਾਂ 'ਤੇ ਬਾਬਾ ਦੀਪ ਸਿੰਘ ਜੀ ਨੇ ਤੇ ਹੋਣੀ ਦੇ ਵਿਚਕਾਰ ਜਿਹੜੀ ਗੱਲਬਾਤ ਹੋਈ ਸੀ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੀ, ਵਚਨ ਕੀਤਾ ਸੀ ਵੀ ਜਿੰਨਾ ਚਿਰ ਮੈਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਕਰਾ ਲੈਂਦਾ, ਉਨਾ ਚਿਰ ਮੈਂ ਸ਼ਹੀਦੀ ਨਹੀਂ ਪਾਵਾਂਗਾ। ਤੇ ਉਹ ਥਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਮਝ ਹੀ ਗਏ ਹੋਣਗੇ ਸਾਰੇ ਜਾਣੀ ਕਿ ਦਮਦਮਾ ਸਾਹਿਬ ਤਲਵੰਡੀ ਸਾਬੋ ਕਿੱਥੇ ਬਾਬਾ ਦੀਪ ਸਿੰਘ ਜੀ ਰਹਿੰਦੇ ਸੀ। ਉਹ ਸਾਰਾ ਕੁਛ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਖਾਵਾਂਗੇ, ਬਣੇ ਰਹੋ ਵਲੌਗ ਦੇ ਨਾਲ। ਤੇ ਬਸ ਰੈਡੀ ਸ਼ੈਡੀ ਹੋ ਗਏ, ਟਾਈਮ ਵੀ ਜਿਹੜਾ ਸਾਢੇ ਦਸ ਦਾ ਹੋ ਗਿਆ, ਅੱਜ ਸਾਢੇ ਕੁ ਵੇਲਾ ਹੀ ਹੋ ਗਿਆ ਤੇ ਬੁਲਟ ਤੇ ਜਾਣਾ ਅੱਜ ਆਪਾਂ ਬਸ, ਤੇ ਤੁਰਦੇ ਹਾਂ। ਚਲੋ ਲਓ ਜੀ ਦੋਸਤੋ, ਲਓ ਜੀ ਦੋਸਤੋ, ਪਹੁੰਚ ਗਏ ਤਲਵੰਡੀ ਸਾਬੋ। ਲਓ ਜੀ ਦੋਸਤੋ, ਪਹੁੰਚ ਗਏ ਤਲਵੰਡੀ ਸਾਬੋ, ਤਖਤ ਸ਼੍ਰੀ ਦਮਦਮਾ ਸਾਹਿਬ, ਨਾਲ ਗੁਰੂ ਕਾਸ਼ੀ ਲਿਖਿਆ।
ਚਲੋ।
ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਿੱਚ ਇਹ ਸਥਾਨ ਨੇ ਆਪ ਸਭਾ ਗੁਰੂ ਗੋਬਿੰਦ ਸਿੰਘ ਜੀ
ਲੜੀ ਜਾਂਦੇ, ਇਹ ਇਹ ਮੂਹਰੇ ਆਉਂਦੇ ਆ।
ਬੀਬੀਆਂ ਦਾ ਸੰਗਤਾਂ ਧਰਮ ਸਗੋਂ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ। ਗੁਰੂ ਪਾਤਸ਼ਾਹ ਦੇ ਨਾਲ ਆਉਂਦੇ ਹਨ। ਸਿੰਘ ਸਫਾਈ ਕਰ ਕਰ ਰਹੇ ਹਨ। ਕੋਈ ਸਿੰਘ ਕਰਕੇ ਤੇ ਸਿੰਘ ਆਪਣੀ ਸਾਫ਼ ਕਰ ਰਹੇ ਹਨ।
ਕੀ ਸ਼ਹੀਦ ਬਾਬਾ ਦੀਪ ਸਿੰਘ ਜੀ ਗੇਟ ਦੇਗਸਰ ਸਾਹਿਬ ਹੈ। ਮੰਡੀ ਕਿਵੇਂ? ਟਰੈਕਟਰ ਮੰਡੀ। ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦੋਵੇਂ ਸਮੇਂ ਸ਼ਹੀਦ ਸ਼ਹੀਦੀ ਦੇਗ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਸਨ। ਲੋ ਜੀ ਦੋਸਤੋ, ਇਹ ਉਹ ਥਾਂ ਇਤਿਹਾਸਿਕ ਬੇਰੀ ਜਿੱਥੇ ਬਾਬਾ ਦੀਪ ਸਿੰਘ ਜੀ ਦੇਗ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਸਨ, ਉਸ ਥਾਂ ਤੇ ਖੜ੍ਹੇ ਹਾਂ, ਉਸ ਇਤਿਹਾਸਿਕ ਬੇਰੀ ਤੇ। ਪੜ੍ਹ ਸਕਦੇ ਹੋ ਤੁਸੀਂ ਇਤਿਹਾਸ। ਇਹ ਇੱਕ ਇਤਿਹਾਸਿਕ ਬੇਰੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਬੇਰੀ ਦੇ ਉੱਪਰੋਂ ਪੱਤੇ, ਟਾਹਣੀਆਂ ਅਤੇ ਬੇਰ ਤੋੜ ਤੋੜਨ ਬਹੁਤ ਹੀ ਸਖਤ ਮਨ੍ਹਾ ਹੈ। ਤੇ ਲਿਖਿਆ ਵੀ ਉੱਤੋਂ ਟਾਹਣੀ ਜਾਂ ਪੱਤੇ, ਬੇਰ ਤੋੜਨਾ ਕੁਛ ਵੀ ਸਖਤ ਮਨ੍ਹਾ ਹੈ, ਆਪੇ ਡਿੱਗਦੇ ਆ। ਤੇ ਇੱਧਰ ਅਜਾਇਬ ਘਰ ਆ, ਅਜਾਇਬ ਘਰ। ਤੇ ਇੱਧਰ ਆਪ ਹੀ ਆਹ ਕੀ ਚੀਜ਼ ਆ? ਪਾਲਕੀ ਆ, ਪਾਲਕੀ ਸਾਹਿਬ। ਦੇਖੋ ਕਿਸ ਤਰ੍ਹਾਂ ਦੀ ਪਾਲਕੀ ਸੀ ਪਹਿਲਾਂ। ਇੱਧਰ ਪੁਰਾਤਨ ਬੇਰੀ ਆ ਗਈ, ਇੱਧਰ ਅਜਾਇਬ ਘਰ ਆ ਗਿਆ, ਇੱਥੇ ਪੁਰਾਤਨ ਇੱਕ ਖੂਹ ਵੀ ਆ ਗਿਆ, ਪੁਰਾਤਨ ਖੂਹ।
ਚੱਲ।